ਹੈਲੋ ਫਰੈਂਡਸ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਜਿਹੜੀ ਗੱਲ ਆ ਸ਼ੇਅਰ ਕਰਨ ਜਾ ਰਹੀ ਹਾਂ, ਜਿਹੜੀ ਆਪਾਂ ਕਿ ਸਲਵਾਰ ਜਦੋਂ ਕਟਿੰਗ ਕਰਦੇ ਆ ਤਾਂ ਉਹਦੇ ਵਾਸਤੇ ਇੱਕ ਮੇਨ ਚੀਜ਼ ਤੁਸੀਂ ਦੇਖੋ ਖੁਦ। ਕਈਆਂ ਮੇਰੀਆਂ ਭੈਣਾਂ ਦਾ ਕੀ ਹੁੰਦਾ ਆ ਕਿ ਜਿਹੜਾ ਪੌਂਚਾ ਆ ਅੱਗੇ ਨਾ ਡਿੱਗਦਾ ਆ, ਪੈਰ ਦੇ ਉੱਪਰ ਡਿੱਗਦਾ ਆ, ਝੋਲ ਜੀ ਖਾਂਦਾ ਆ, ਇੱਥੋਂ ਨੀਚੇ ਨੂੰ ਡਿੱਗਦਾ। ਉਹਦਾ ਅਸੀਂ ਅੱਜ ਦੱਸਣ ਜਾ ਰਹੇ ਹਾਂ ਤੁਹਾਨੂੰ ਹੱਲ, ਵੀ ਉਹਦਾ ਹੱਲ ਕੀ ਹੈ ਤੇ ਕਿਵੇਂ ਤੁਸੀਂ ਉਹਦੀ ਕਟਿੰਗ ਕਰਨੀ ਆ। ਇੱਥੋਂ ਆਪਾਂ ਡਾਊਨ ਲੈਣਾ ਹੈਗਾ ਜੀ 1.5 ਇੰਚ। ਹਾਂਜੀ, ਦੇਖੋ, 1.5 ਇੰਚ ਦਾ ਡਾਊਨ ਲੈ ਕੇ ਤੇ ਐਵੇਂ ਅਸੀਂ ਜਿੰਨਾ ਸਾਡਾ ਪੌਂਚਾ ਆ, ਬਸ ਐਦਾਂ ਅਸੀਂ ਇਹਨੂੰ ਟੇਢਾ ਬਿਲਕੁਲ ਕਰਕੇ ਤੇ ਅਸੀਂ ਇਹਦੀ ਕਟਿੰਗ ਕਰ ਦੇਣੀ ਆ। ਤੇ ਬਸ ਤੁਸੀਂ ਸਟਿਚ ਕਰ ਲੈਣੀ ਪੂਰੀ ਸਲਵਾਰ ਆਪਣੀ, ਉੱਪਰ ਬੈਲਟ ਵੀ ਜੋੜ ਲੈਣੀ ਆ ਤੇ ਤੁਹਾਡਾ ਜਿਹੜਾ ਪੌਂਚਾ ਆ ਬਿਲਕੁਲ ਨਹੀਂ ਅੱਗੇ ਡਿੱਗੇਗਾ ਜੀ। ਇਹ ਮੇਰੀ ਟ੍ਰਿਕ ਜਿਹੜੀ ਆ ਅਜਮਾ ਕੇ ਜ਼ਰੂਰ ਦੇਖਿਓ ਤੇ ਇਹਨੂੰ ਤੁਸੀਂ ਐਵੇਂ ਬਸ ਕੈਂਚੀ ਨਾਲ ਕਟਿੰਗ ਕਰ ਲੈਣੀ ਹੈ, ਬਹੁਤ ਵਧੀਆ ਹੋ ਜਾਣਾ ਆ ਐਵੇਂ, ਤੇ ਤੁਹਾਡਾ ਜਿਹੜਾ ਪੌਂਚਾ ਬਿਲਕੁਲ ਵੀ ਨਹੀਂ ਡਿੱਗੇਗਾ ਅੱਗੇ। ਦੇਖਿਓ ਕਰਕੇ।